ਉਹ ਐਸੇ ਨੀਹਾਂ ਵਿੱਚ ਛਿਣੇ ਸਿੱਖੀ ਦੀ ਨੀ ਮਜ਼ਬੂਤ ਕਰ ਗਏ ਆ ਵੀ ਇੱਕ ਗੱਲ ਜਾਂਦੀ ਵਾਰੀ ਨਾ ਆ ਸੁਣ ਲਿਓ ਮੈਂ ਵੈਸੇ ਬੇਨਤੀ ਕਰਾਂਗਾ ਗੰਗੂ ਦੀ ਇੱਥੇ ਗੱਲ ਨਹੀਂ ਗਦਾਰ ਅੱਜ ਵੀ ਬੜੇ ਐ ਸਨ 84 ਵੇਲੇ ਵੀ ਗਦਾਰ ਬੜੇ ਅੱਜ ਵੀ ਜਿਉਂਦੇ ਐ ਕਈ ਅੱਜ ਵੀ ਗਦਾਰ ਉਹ ਜਿਉਂਦੇ ਐ ਗੰਗੂ ਦੀ ਔਲਾਦ ਸਾਡੇ ਵਿੱਚ ਨੇ ਜਿਹੜੇ ਧਿਆਨ ਨਾਲ ਸਾਡੇ ਵਿੱਚ ਨੇ ਜਿਹੜੇ ਗੰਗੂ ਦੀ ਔਲਾਦ ਉਹਨਾਂ ਸਾਰਿਆਂ ਨੂੰ ਹੀ ਐ ਇਹ ਇਹ ਸਾਰਿਆਂ ਲਈ ਐ ਆ ਲਾਈਨਾਂ ਜਿਹੜੀਆਂ ਨੇ ਨਾ ਉਹਨਾਂ ਸਾਰਿਆਂ ਗਦਾਰਾਂ ਲਈ ਨੇ ਜਿਹੜੇ ਉਹਨਾਂ ਨੂੰ ਲਾਨਤਾਂ ਹੀ ਪੈਂਦੀਆਂ ਸਾਰੀ ਜ਼ਿੰਦਗੀ ਲਾਨਤਾਂ ਹੀ ਪੈਂਦੀਆਂ ਨੀਆਂ ਵਿੱਚ ਤੇ ਚਿਣੇ ਗਏ ਧਿਆਨ ਨਾਲ ਸੁਣਿਓ ਇਕਾਗਰਤਾ ਭੰਗ ਨਾ ਹੋਣ ਦਿਓ ਗੁਰਮਖੋ ਇਹ ਉਹ ਸਾਰੇ ਗਦਾਰ ਸੁੰਨ ਜਿਹੜੇ ਅੱਜ ਵੀ ਅੱਜ ਵੀ ਪੰਜਾਬ ਦੀ ਧਰਤੀ ਤੇ ਬੈਠੇ ਐ ਅੱਜ ਵੀ ਜਿਹੜੇ ਬੇੜਾ ਰੋੜ ਰਹੇ ਐ ਸਿੱਖੀ ਦਾ ਅੱਜ ਵੀ ਬਨ ਕੇ ਨੀਲੀਆਂ ਬੰਨ ਕੇ ਉੱਪਰ ਦੀ ਪਾ ਕੇ ਗੱਤਰੇ ਜਿਨ੍ਹਾਂ ਨੇ ਗੰਦ ਪਾਤਾ ਹੈ ਅੱਜ ਉਹ ਸੁਣ ਇਹਨਾਂ ਲਾਈਨਾਂ ਨੂੰ ਜੋ ਮਰਜ਼ੀ ਕਰ ਲੋ ਤੁਸੀਂ ਗੰਗੂ ਦੀ ਲਾਈਨ ਵਿੱਚ ਹੀ ਖੜੇ ਹੋਣਾ ਤੁਸੀਂ ਤੁਹਾਡਾ ਸਾਬਜਦਿਆਂ ਵਾਲਾ ਰਤਬਾ ਨਹੀਂ ਤੁਹਾਨੂੰ ਮਿਲ ਜਾਣਾ ਤੁਸੀਂ ਗੰਗੂ ਦੇ ਪੁੱਤ ਹੀ ਵਜੋਗੇ ਜੋ ਮਰਜ਼ੀ ਕਰ ਲੋ ਤੁਸੀਂ ਤੁਹਾਡੀਆਂ ਕਰਤੂਤਾਂ ਦੱਸਦੀਆਂ ਨੇ ਤੁਸੀਂ ਸਿੱਖੀ ਦਾ ਬੇੜਾ ਕਰਕ ਕੀਤਾ ਹੈ ਕੋਈ ਕਸਰ ਨਹੀਂ ਤੁਸੀਂ ਛੱਡ ਰਹੇ ਹਰ ਤਰ੍ਹਾਂ ਦੀਆਂ ਗਲਤੀਆਂ ਅੱਜ ਕੱਲ੍ਹ ਮਾਫ਼ ਕਰਨਾ ਮੈਂ ਇਸ ਮੌਕੇ ਦੇ ਉੱਤੇ ਕਹਿ ਦੇਣਾ ਚਾਹੁੰਦਾ ਆ ਸ਼ਕੰਦਰ ਸਿੰਘ ਮਲੂਕੇ ਦੀ ਆਈ ਨਾ ਵੀਡੀਓ ਆ ਗੰਦ ਪਾਉਣ ਵਾਲੇ ਬੰਦੇ ਅਕਾਲੀ ਦਲ ਅਕਾਲੀ ਦਲ ਚੁੱਕੀ ਫਿਰਦੇ ਆ ਲੋਗੋ ਤੁਸੀਂ ਕੀ ਲਾਇਆ ਤੇ ਕਰ ਕੀ ਰਹੇ ਹੋ ਤੁਹਾਡਾ ਨਾਮ ਕਿਹਦੇ ਨਾਲ ਜੁੜਦਾ ਹੈ ਕਰ ਕੀ ਰਹੇ ਹੋ ਤੁਸੀਂ ਲੱਖ ਲਾਂਤ ਹੈ ਤੁਹਾਡੇ ਜਿਉਣ ਦੇ ਤੁਹਾਡੀਆਂ ਦਾੜ੍ਹੀਆਂ ਤੁਹਾਡੇ ਗੱਤਰਿਆਂ ਤੁਹਾਡੀਆਂ ਪੱਗਾਂ ਦੇ ਲੱਖ ਲਾਂਤ ਹੈ ਤੇ ਲੱਖ ਲਾਂਤ ਹੈ ਉਹਨਾਂ ਸਿੱਖਾਂ ਦੇ ਜਿਹੜੇ ਐਨਾ ਕੁਝ ਵੇਖ ਕੇ ਵੀ ਅੱਜ ਨਹੀਂ ਬੋਲਦੇ ਲੱਖ ਲਾਂਤ ਹੈ ਉਹਨਾਂ ਪ੍ਰਚਾਰਕਾਂ ਦੇ ਸਾਡੇ ਵਰਗਾ ਬੰਦਾ ਮਾੜੀ ਜੀ ਕੋਈ ਗੱਲ ਕਰਦਾ ਫਤਵੇ ਲਾਉਣ ਤੱਕ ਜਾਂਦੇ ਆ ਵੱਡੀਆਂ ਵੱਡੀਆਂ ਵੀਡੀਓ ਬਣਾ ਕੇ ਪਾਉਂਦੇ ਆ ਮੰਜੀ ਸਾਹਿਬ ਦੇ ਹਾਲ ਤੋਂ ਕਥਾ ਕਰਦੇ ਆ ਐ ਕਰਤਾ ਜੀ ਵਿਦਵੀ ਕਰਤੀ ਜੀ ਅੱਜ ਤੁਹਾਡੀਆਂ ਜ਼ੁਬਾਨਾਂ ਕਿਉਂ ਬੰਦ ਨੇ ਅੱਜ ਮੰਜੀ ਸਾਹਿਬ ਦੇ ਹਾਲ ਤੋਂ ਬੋਲੋ ਵੀ ਮਲੂਕਿਆ ਤੂੰ ਬੜੀ ਵੱਡੀ ਗਲਤੀ ਕੀਤੀ ਹੈ ਅੱਜ ਬੋਲੋ ਵੀ ਮਲੂਕਿਆ ਸ਼ਰਮ ਕਰ ਤੂੰ ਅੱਜ ਕਹੋ ਤੁਸੀਂ ਸ਼ਿਕੰਦਰ ਨਾਂ ਲਿਖਾ ਕੇ ਕੋਈ ਸ਼ਿਕੰਦਰ ਬਾਦਸ਼ਾਹ ਵਰਗਾ ਨਹੀਂ ਬਣ ਜਾਂਦਾ ਅੱਜ ਜ਼ਬਾਨਾਂ ਖੋਲੋ ਤੁਹਾਡੀ ਜਮਾਨ ਨੂੰ ਕਿਉਂ ਤਾਲੇ ਲੱਗ ਗਏ ਆ ਗੰਦ ਪਾਇਆ ਇਹਨਾਂ ਲੋਕਾਂ ਨੇ ਆ ਲਾਣ ਤਾਂ ਜਿਹੜੀਆਂ ਆ ਲਾਈਨਾਂ ਨੇ ਇਹਨਾਂ ਵਾਸਤੇ ਨੇ ਕੱਲੇ ਗੰਗੂ ਵਾਸਤੇ ਨੇ ਸੁਣਿਓ ਜਦਾ ਦੀ ਲੈ ਵੇ ਗੰਗੂ ਪਾਪੀਆਂ ਲਾਨ ਤਾਂ ਸੰਭਾ ਜਿਣੇ ਗਏ ਨਾ ਹੁਣ ਨੀਹਾਂ 'ਚ ਹੋ ਗਏ ਨਾ ਸ਼ਹੀਦ ਪੈ ਗਈ ਤੇਰੇ ਕਾਲਜ ਇਹਨੂੰ ਠੰਡ ਆਹੀ ਚਾਹੁੰਦਾ ਸੀ ਨਾ ਤੂੰ ਆਹੀ ਚਾਹੁੰਦੇ ਹੋ ਤੁਸੀਂ ਸਾਰਾ ਕੁਝ ਆ ਚਾਹੁੰਦੇ ਹੋ ਪੈ ਗਈ ਤੇਰੇ ਕਾਲਜ ਇਹਨੂੰ ਠੰਡਾ ਵੇਖ ਲਾਂਹ ਤਾਂ ਸੰਭਾਲ ਹੁਣ ਸਾਰੀ ਜ਼ਿੰਦਗੀ ਜਿਹੜਾ ਤੇਰੇ ਲੰਗਾ ਕਿਹੜਾ ਪਿੰਡ ਆ ਗਿਆ ਸਿਹੇੜੀ ਇੱਥੇ ਦਾ ਸੀ ਉਹ ਗੰਗੂ ਉਹ ਗੰਦਾ ਗੰਗੂ ਇੱਥੋਂ ਦਾ ਸੀ ਉਹ ਗੰਦੇ ਵਿਗੜੇ ਹੋਏ ਬੰਦੇ ਇੱਥੋਂ ਦੇ ਆ ਉਹ ਉਹ ਲਾਂਹ ਤਾਂ ਪੈਂਦੀਆਂ ਹੀ ਰਹਿਣੀਆਂ ਨੇ ਤੁਸੀਂ ਬਚ ਨਹੀਂ ਸਕਦੇ ਲੈ ਵੇ ਗੰਭੂ ਪਾਪੀਆਂ ਲਹਨ ਤਾਂ ਸੰਭਾਲਵੇਂ ਨਹੀਂ ਹੱਥ ਸ਼ਹੀਦ ਹੋ ਗਏ ਗੋਬਿੰਦ لال ਮੈਂ ਨਹੀਂ ਹੱਥ ਸ਼ਹੀਦ ਹੋ ਗਏ ਤੁਸੀਂ ਬੜਿਆਂ ਦੀਆਂ ਤੜਕਣਾ ਰੋਕੀਆਂ ਨੇ ਓਏ ਤੁਸੀਂ ਬੜਿਆਂ ਦੀਆਂ ਤੜਕਣਾ ਰੋਕੀਆਂ ਤੁਸੀਂ ਬਾਬੇ ਜਰਨੈਲ ਸਿੰਘ ਵਰਗੀਆਂ ਦੀਆਂ ਤੜਕਣਾ ਰੋਕੀਆਂ ਨੇ ਤੁਸੀਂ ਤੁਸੀਂ بڑے ਪੁੱਤਰਾਂ ਮਾਮਾ ਦੇ ਪੁੱਤਾਂ ਦੀਆਂ ਤੜਕਣਾ ਰੋਕੀਆਂ ਨੇ ਕਿਤੇ ਇਕੱਲੇ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਦੀਆਂ ਤੜਕਣਾ ਰੋਕੀਆਂ ਨੇ ਤੁਸੀਂ ਤੁਸੀਂ ਬੜਿਆਂ ਦੇ ਦਿਲ ਟੜਕਦੇ ਜਿਹੜੇ ਰੋਕੇ ਆ ਤੁਸੀਂ ਤੁਸੀਂ ਗਦਾਰੀਆਂ ਕਰਕੇ ਤੜਕਣਾ ਰੋਕੀਆਂ ਨੇ ਬਹੁਤ ਬਹੁਤ ਤੜਕਣਾ ਰੋਕੀਆਂ ਤੁਸੀਂ ਬੱਚੇ ਆ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ ਤੇ ਨੂੰ ਕਾ ਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ ਮੈਂ ਆਪਣੇ ਮੈਂ ਆਪਣੇ ਵੀਰ ਦੀ ਧੜਕਣ ਰੁਕਦੀ ਵੇਖੀ ਐ ਇਸ ਸਾਲ ਵਿੱਚ ਵੇਖੀ ਮੇਰੇ ਨਾਲ ਬੈਠੇ ਤੇ ਗੱਲਾਂ ਕਰਦੇ ਦੀ ਮੈਂ ਟੜਕਲ ਰੋਕ ਦੇਣੀ ਸੀ ਤੁਸੀਂ ਰੋਕਦੇ ਹੋ ਟੜਕਣਾ ਉਹ ਨਾ ਉਹ ਨਾ ਮਰਦਾ ਜੇ ਤੁਸੀਂ ਮੇਰੀ ਵੀ ਟੜਕਲ ਰੋਕ ਦੇਣੀ ਸੀ ਤੁਸੀਂ ਮੇਰੀ ਟੜਕਣ ਨਹੀਂ ਰੋਕਣ ਆਏ ਸੀ ਤੁਸੀਂ ਰੋਕਦੇ ਹੋ ਤੁਸੀਂ ਟੜਕਣਾ ਲਾਂਤਾਂ ਹੀ ਪੈਣੀਆਂ ਤੁਹਾਨੂੰ ਨਿੱਕੇ ਨਿੱਕੇ ਬੱਚਿਆਂ ਦੇ ਪਿਓ ਲੱਭਦਾ ਕਿਤੇ ਪਿਓ ਲੱਭ ਪੁੱਛਦਾ ਤੁਹਾਨੂੰ ਕਿੱਥੇ ਸਾਡਾ ਪਿਓ ਦੱਸ ਕੀ ਵਿਗਾੜਿਆ ਉਹਨੇ ਤੁਹਾਡਾ ਹਰ ਹਰ ਬੱਚਾ ਸੋਚਦਾ ਮੇਰਾ ਪਿਓ ਘਰ ਆਵੇ ਪਤਾ ਹੀ ਨਹੀਂ ਕਿੰਨਿਆਂ ਕਦੀਆਂ ਧੜਕਣਾ ਰੋਕੀਆਂ ਤੁਸੀਂ ਲੱਖ ਲਾਂਤ ਤੁਹਾਡੇ ਤੇ ਲੱਖ ਲਾਂਤ ਤੁਹਾਡੇ ਵੱਡੇ ਆਕਾ ਜਿਹੜੇ ਤੁਹਾਡੇ ਤੁਸੀਂ ਲੱਖ ਲਾਂਖ ਤੁਹਾਡੇ ਗੁੰਡੇ ਬਣ ਕੇ ਤੁਸੀਂ ਗੁੰਡੇ ਸਿੱਖੀ ਦਾ ਬੇੜਾ ਕਰਕ ਕਰਦਾ ਤੁਸੀਂ ਲੱਖ ਲਾਂਖ ਤੁਹਾਡੇ ਏਦਾਂ ਦੇ ਬਣਾਇਆ ਸੀ ਕਿਤੇ ਗੰਗੂ ਦੀ ਔਲਾਦ ਬਣ ਕੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਬਣਦਾ ਸੀ ਗੰਗੂ ਦੀ ਔਲਾਦ ਬਣ ਕੇ ਤੁਸੀਂ ਮਾਫ ਕਰਨਾ ਗੁਰੂਬ ਖੋ ਮਾਫ ਕਰ ਮਾਫ ਕਰ। ਕਈ ਵਾਰੀ ਜਜ਼ਬਾਤ ਇਹ ਕੰਟਰੋਲ ਚ ਨਹੀਂ ਰਹਿੰਦੇ। ਆਪ ਮਰਜੋ ਕੋਈ ਫਰਕ ਨਹੀਂ ਪੈਂਦਾ ਜਦੋਂ ਕੋਈ ਬੱਚੇ ਪੁੱਛਦੇ ਆ ਨਾ ਸਾਡਾ ਪਿਓ ਨਾਲ ਬਹਿ ਕੇ ਗਿਆ ਸੀ ਮੁੜਿਆ ਕਿਉਂ। ਫੇਰ ਬਹੁਤ ਦੁੱਖ ਲੱਗਦਾ। ਜਦੋਂ ਕੋਈ ਪੁੱਛਦਾ ਵੀ ਸਾਡਾ ਪੁੱਤ ਪਿਓ ਕਿੱਧਰ ਗਿਆ। ਤੁਹਾਡੇ ਨਾਲ ਬਹਿ ਕੇ ਗਿਆ ਸੀ ਕਿੱਧਰ ਗਿਆ। ਆਪ ਮਰਜੋ ਫਿਰ ਕੋਈ ਗੱਲ ਵੱਖਰੀ ਹੈ। ਮਾਫ ਕਰਨਾ ਗੁਰੂ ਮਾਫ ਕਰਨਾ ਇਹ ਗਦਾਰਾਂ ਇਹ ਇਹ ਸਿਸਟਮ ਇਦਾਂ ਦਾ ਬਣਿਆ ਹੋਇਆ ਹੈ ਜੀ ਥੋੜੋ ਜਰਤ ਕੋਸ਼ਿਸ਼ ਕਰੋ ਬੱਚਿਆਂ ਦੇ ਦਿਲਾਂ ਦੀਆਂ ਧੜਕ ਤਾ ਦੁੱਖ ਤੇਰੇ ਦਿਲ ਦੀਆਂ ਹੋ ਗੀਆਂ ਗੰਗਵਾ ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ ਤੈਨੂੰ ਕਾਹਦਾ ਦੁੱਖ ਤੂੰ ਤਾਂ ਚਾਹੁੰਦਾ ਹੀ ਸੀ ਤੇਰੇ ਦਿਲ ਦੀਆਂ ਹੋ ਗਈ ਹਾਜ਼ਰ ਹੋ ਕੇ ਸੁਣੋ ਬਸ ਹਾਂਜੀ ਅੱਜ ਖੁਸ਼ੀਆਂ ਨਾਲ ਚੱਲੀ ਅੱਜ ਖੁਸ਼ੀਆਂ ਨਾਲ ਚੱਲੀ ਮਸਤੀ ਦਿਚਾਲੂਵੇਂ ਨਹੀਂ ਹੱਚ ਸ਼ਹੀਦ ਹੋਗੇ ਗੋਬਿੰਦ ਲਾਲੂਵੇਂ ਨਹੀਂ ਹੱਚ ਸ਼ਹੀਦ ਹੋਗੇ ਗੋਬਿੰਦ ਲਾਲੂਵੇਂ ਦੇਗਨਿਓ ਸਿਆਦਨਾ ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਲਾਲ ਸੀ ਬੇਗੰਗੂ ਬੇਗਾਨੀਆਂ ਸੀ ਆਂਦਰਾਂ ਕਿਸੇ ਮਾਂ ਦੇ ਨਾਲ ਸੀ ਤੈਨੂੰ ਕੀ ਤੇਰੇ ਲੈਤਾ ਦੁਸ਼ਮਣ ਦੇ ਬਾਲ ਕਿਹਨੂ ਕੀਏ ਤੇਰੇ ਲਈ ਤਾਂ ਦੁਸ਼ਮਣ ਦੇ ਬਾਲਸੀ ਉਹ ਵਿੱਤਿਆ ਇਮਾਨ ਤੂਤਾ ਵਿੱਤਿਆ ਇਮਾਨ ਤੂਤਾ ਫਿਰ ਕਾ ਦਖ਼ਲ ਵਿੱਚ ਨੀ ਮਰ ਸ਼ਹੀਦ ਹੋਗੇ ਗੋ